ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੇ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹਾਂ। ਬਹੁਤ ਕੁਝ Punjab ਦੇ ਵਿੱਚ ਘਟਨਾਕ੍ਰਮ ਵਾਪਰਿਆ ਹੈਗਾ ਹੈ, ਕੋਈ MLA ਸਰਕਾਰ ਦੇ ਵਿਰੁੱਧ ਬੋਲ ਰਿਹਾ ਹੈਗਾ ਹੈ ਤੇ ਹੜ੍ਹਾਂ ਦੇ ਬਾਬਤ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੈਗੇ ਨੇ। ਅ, ਕੇਂਦਰ ਸਰਕਾਰ ਉੱਥੇ ਬੌੜ ਨਹੀਂ ਰਹੀ ਹੈਗੀ, ਮ- ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਦੌਰੇ ਤੇ ਨੇ। ਕਾਫੀਆਂ ਚੀਜ਼ਾਂ ਜਿਹੜੀਆਂ ਨੇ Punjab ਦੇ ਵਿੱਚ ਵਾਪਰੀਆਂ ਹੈਗੀਆਂ ਨੇ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਸੱਦਾ ਦੇਣ ਦੇ ਲਈ, ਖਬਰਾਂ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅ, ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਅ, ਭਾਸਕਰ ਸਾਹਿਬ, ਕੇਂਦਰ ਤਾਂ ਬੌੜ ਨਹੀਂ ਰਹੀ ਹੈਗੀ, ਪ੍ਰਧਾਨ ਮੰਤਰੀ ਸਾਹਿਬ ਹੈਗੇ ਵਿਦੇਸ਼ ਦੇ ਦੌਰੇ ਤੇ, ਇੰਤਜ਼ਾਰ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਤੇ ਫੇਰ ਹੀ ਕੋਈ ਰਾਹਤ ਪੈਕੇਜ ਜਿਹੜਾ Punjab ਦੇ ਲਈ ਐਲਾਨ ਕਰਨਗੇ ਜੀ।
ਵੈਸੇ ਤੇ ਪ੍ਰਧਾਨ ਮੰਤਰੀ ਚੀਨ ਦੇ ਦੌਰੇ ਦੇ ਵਿੱਚ ਗਏ ਹੋਏ ਨੇ, Punjab ਦੇ ਵਿੱਚ ਹੜ੍ਹ ਦੇ ਹਾਲਾਤ ਨੇ ਔਰ ਪ੍ਰਧਾਨ ਮੰਤਰੀ ਦਾ ਬਹੁਤ ਕ੍ਰਿਟਿਸਿਜ਼ਮ ਹੋ ਰਿਹਾ ਹੈ ਕਿ Punjab ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਔਰ ਇੰਨੀ ਕੁ ਮੌਤਾਂ ਹੋ ਗਈਆਂ। ਅੱਜ ਇੱਕ ਅੰਕੜਾ ਆਇਆ ਹੈ ਜਿਹਦੇ ਵਿੱਚ ਕਿਹਾ ਗਿਆ ਵੀ ਇੱਕ ਅਗਸਤ ਤੋਂ ਲੈ ਕੇ ਇੱਕ ਸਤੰਬਰ ਤੱਕ Punjab ਦੇ ਵਿੱਚ ਹੜ੍ਹਾਂ ਕਰਕੇ ਉਨੱਤੀ ਮੌਤਾਂ ਹੋ ਚੁੱਕੀਆਂ ਤੇ ਪ੍ਰਧਾਨ ਮੰਤਰੀ ਦਾ ਇੱਕ ਟਵੀਟ ਵੀ ਨਾ ਆਉਣਾ ਔਰ ਪ੍ਰਧਾਨ ਮੰਤਰੀ ਦਾ Punjab ਦੇ ਲੋਕਾਂ ਦੇ ਨਾਲ ਕੋਈ ਵੀ ਸਹਾਨੁਭੂਤੀ, ਚਲੋ ਪੈਕੇਜ ਪੁਕੇਜ ਦੀ ਗੱਲ ਤੇ ਹਜੇ ਬਾਅਦ ਵੀ ਛੱਡ ਵੀ ਦੋ, ਘੱਟ ਤੋਂ ਘੱਟ ਹਮਦਰਦੀ ਦਾ ਇੱਕ ਟਵੀਟ ਤੇ ਆਉਣਾ ਚਾਹੀਦਾ ਸੀਗਾ, ਹਜੇ ਤੱਕ ਨਹੀਂ ਆਇਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਦਿੱਲੀ ਵਾਲੇ ਉਹ ਤਮਾਮ ਨੇਤਾ ਜਿਨ੍ਹਾਂ ਨੂੰ ਚੇਅਰਮੈਨੀਆਂ ਦਿੱਤੀ ਸੀਗੀ, ਉਹਨਾਂ ਦਾ ਵੀ Punjab ਦੇ ਹੜ੍ਹਾਂ ਦੇ ਹਾਲਾਤ ਦੇ ਵਿੱਚ ਨਜ਼ਰ ਨਾ ਆਉਣਾ, ਉਹ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ Punjab ਦੇ ਵਿੱਚ। ਮੈਨੂੰ ਲੱਗਦਾ ਹੈ ਹੁਣ ਕੇਜਰੀਵਾਲ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਹੈ ਕਿ ਵੀ ਇਹ ਹਾਲਾਤ Punjab ਦੇ ਵਿੱਚ ਸਾਡੇ ਖਿਲਾਫ ਜਾ ਰਹੇ ਨੇ। ਤੇ ਮੈਂ ਹੁਣੇ ਥੋੜ੍ਹੀ ਦੇਰ ਪਹਿਲੇ ਹੀ ਖਬਰ ਦੇਖ ਰਿਹਾ ਸੀ ਵੀ ਸੰਦੀਪ ਪਾਠਕ ਨੇ ਦਿੱਤੇ ਪੰਜ ਕਰੋੜ ਔਰ ਅਮੀਤ ਹੇਅਰ ਨੇ ਦਿੱਤੇ ਪੱਚੀ ਲੱਖ ਔਰ ਅਸ਼ੋਕ ਮਿੱਤਲ ਜਿਹੜੇ ਰਾਜ ਸਭਾ ਦੇ ਮੈਂਬਰ ਆ ਉਹਨਾਂ ਨੇ ਦਿੱਤੇ ਵੀਹ ਲੱਖ। ਕਿ ਪੈਸਿਆਂ ਕਰਕੇ ਪੈਸਿਆਂ ਕਰਕੇ ਹੜ੍ਹਾਂ ਦੇ ਹਾਲਾਤ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ ਜਾਂ ਕੋਈ ਐਡਮਿਨਿਸਟ੍ਰੇਟਿਵ ਤੁਹਾਡੀ ਕਮਜ਼ੋਰੀ ਹੈਗੀ ਹੈ? ਉਹ ਕੇਜਰੀਵਾਲ ਸਾਹਿਬ ਜਿਹੜੇ ਸ਼ੌਚਾਲਿਆ ਦੇ ਉਦਘਾਟਨ ਦੇ ਮੌਕਿਆਂ ਦੇ ਵਿੱਚ ਵੀ ਨਜ਼ਰ ਆਉਂਦੇ ਸੀਗੇ, ਉਹ ਹੜ੍ਹਾਂ ਦੇ ਹਾਲਾਤ ਦੇ ਵਿੱਚ ਲੋਕਾਂ ਦੇ ਨਾਲ ਖੜੇ ਹੋਏ ਨਹੀਂ ਨਜ਼ਰ ਆਏ। ਔਰ ਕੇਜਰੀਵਾਲ ਉਹਨਾਂ ਦੇ ਦਿੱਲੀ ਮਾਡਲ ਨੂੰ ਦੇਖ ਕੇ ਲੋਕਾਂ ਨੇ Punjab ਦੇ ਵਿੱਚ ਸਰਕਾਰ ਬਣਾਈ ਸੀ ਔਰ ਅਕਸਰ ਇਹ ਗੱਲ ਕਹੀ ਜਾਂਦੀ ਹੈ ਵੀ it was Kejriwal ਜਿਹਦੇ ਕਰਕੇ Punjab ਦੇ ਵਿੱਚ ਲੋਕਾਂ ਨੇ ਇੰਨੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੂੰ ਵੋਟ ਦਿੱਤੀ ਔਰ ਉਹਨਾਂ ਦਾ ਨਾਂ ਨਜ਼ਰ ਆਣਾ, ਬਲਕਿ ਨਜ਼ਰ ਹੀ ਨਹੀਂ ਆਣਾ। ਸੱਤ ਸਤੰਬਰ ਦੇ ਵਿੱਚ ਗੁਜਰਾਤ ਦੇ ਵਿੱਚ ਰੈਲੀ ਕਰਨ ਦੀ ਗੱਲ ਜਾਂ ਉਹਦੀ ਤਿਆਰੀ ਕਰਕੇ ਉਹ ਇੱਥੋਂ ਗਾਇਬ ਨੇ, ਇਹ ਵੀ ਗੱਲਾਂ ਨਜ਼ਰ ਆ ਰਹੀ ਹੈ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਸਤੇ ਬੜੀ ਔਖੀ ਘੜੀ ਆਉਣ ਵਾਲੀ ਹੈ। ਉਹਨਾਂ ਗੱਲਾਂ ਦਾ ਜਵਾਬ, ਜਿਨ੍ਹਾਂ ਗੱਲਾਂ ਦਾ ਜਵਾਬ ਲੋਕੀ ਮੰਨ ਰਹੇ ਨੇ, ਮੰਗ ਰਹੇ ਨੇ, ਉਹ ਮੈਨੂੰ ਲੱਗਦਾ ਬਹੁਤ ਔਖਾ ਹੈਗਾ ਆਮ ਆਦਮੀ ਪਾਰਟੀ ਵਾਸਤੇ ਇਹਨਾਂ ਗੱਲਾਂ ਦਾ ਜਵਾਬ ਦੇਣਾ।
ਭਾਸਕਰ ਸਾਹਿਬ, ਇੱਕ ਤਾਂ ਮੁੱਖ ਮੰਤਰੀ ਸਾਹਿਬ ਦਾ ਉਹ ਬਿਆਨ ਮੁਰਗੀ ਵਾਲਾ ਕਿ ਮੁਰਗੀ ਦਾ ਬੱਕਰੀਆਂ ਦਾ ਮੁਆਵਜ਼ਾ ਵੀ, ਉਹ ਬੜਾ ਵਾਇਰਲ ਹੋ ਰਿਹਾ। ਦੂਜੇ ਪਾਸੇ ਕਿਉਂਕਿ ਇੱਕ ਨਾਮ ਦੀ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ ਕਾਫੀ ਚਰਚਾ ਸੀ, ਉਹ ਸੀਗਾ ਰਾਘਵ ਚੱਢਾ, ਤੇ ਹੁਣ ਜੇ ਪਿੱਛੇ ਜੇ ਹੋ ਗਏ ਸਾਲ ਡੇਢ ਸਾਲ ਤੋਂ ਗਾਇਬ ਚੱਲ ਰਹੇ ਸੀਗੇ, ਉਹਨਾਂ ਦੀ PUNJAB ਦੇ ਵਿੱਚ ਹੜ੍ਹਾਂ ਦੇ ਵਿੱਚ ਵਾਪਸੀ ਹੋ ਗਈ ਹੈ, ਤੇ ਇਸ ਵਾਪਸੀ ਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੈਗੇ ਹੋ?
ਇਹ ਇੱਕ ਇੰਟਰਨਲ ਪੋਲਿਟਿਕਸ ਦਾ ਹਿੱਸਾ ਹੋ ਸਕਦਾ ਹੈ। ਰਾਘਵ ਚੱਢਾ ਜਿਨ੍ਹਾਂ ਨੂੰ ਦਰਕਿਨਾਰੇ ਕੀਤਾ ਹੋਇਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਨੇ, ਤੇ ਉਹ ਰਾਘਵ ਚੱਢਾ ਪਿਛਲੇ ਦਿਨਾਂ ਦੇ ਵਿੱਚ ਪਠਾਨਕੋਟ ਦੇ ਏਰੀਏ ਦੇ ਵਿੱਚ ਨਜ਼ਰ ਆਏ। ਉਹ ਇੱਕ ਦਿਨ ਵਾਸਤੇ ਆਏ, ਹਾਜ਼ਰੀ ਦਰਜ ਕੀਤੀ, ਦੋ ਚਾਰ ਸਮਾਨ ਵੰਡੇ, ਉਸ ਤੋਂ ਬਾਅਦ ਉਹ ਇੱਕ ਮੈਸੇਜ ਜਿਹਾ ਛੱਡ ਗਏ ਆਪਣੀ ਹੀ ਪਾਰਟੀ ਦੇ ਲੋਕਾਂ ਵਾਸਤੇ ਵੀ ਤੁਸੀਂ ਕਿੱਥੇ ਹੋ, ਮੈਂ ਇੱਥੇ ਹਾਂ, ਔਰ ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ। ਉਹੀ ਰਾਘਵ ਚੱਢਾ ਜਿਨ੍ਹਾਂ ਨੂੰ ਡੀ ਫੈਕਟੋ ਸੀਐਮ ਕਿਹਾ ਜਾਂਦਾ ਸੀ, ਇਹ ਵੀ ਕਿਹਾ ਜਾਂਦਾ ਸੀਗਾ ਕਿ PUNJAB ਦੇ ਵਿੱਚ ਉਹ ਸੁਪਰ ਸੀਐਮ ਹੈਗੇ ਨੇ, ਉਹਨਾਂ ਦੇ ਨਾਲ ਕੋਈ ਤਾਮ ਝਾਮ ਨਾ ਨਜ਼ਰ ਆਣਾ, ਉਹ ਤੁਸੀਂ ਆਮ ਆਦਮੀ ਪਾਰਟੀ ਦੇ ਇੰਟਰਨਲ ਪੋਲਿਟਿਕਸ ਦਾ ਇੱਕ ਸੀਨ ਦਰਸਾਉਣ ਵਾਲਾ ਦਰਸਾਉਣ ਵਾਲੀ ਗੱਲ ਕਹਿ ਸਕਦੇ ਹੋ। ਔਰ ਇਹ ਹੁਣ ਪੋਲੀਟੀਕਲੀ ਇੰਨੀ ਕੁ ਘਿਰ ਚੁੱਕੀ ਹੈ ਪਾਰਟੀ, ਉਹਦੇ ਵਿੱਚ ਆਪਣਾ ਇੱਕ ਅਕਸ ਬਚਾਉਣਾ ਔਰ ਅੱਗੇ ਵਧਾਉਣਾ ਬੜਾ ਔਖਾ ਜਿਹਾ ਲੱਗਦਾ ਆਮ ਆਦਮੀ ਪਾਰਟੀ ਵਾਸਤੇ।
ਹੂੰ ਇਹ ਤਾਂ ਹੋ ਗਈ ਭਾਸਕਰ ਸਾਹਿਬ ਇਹਨਾਂ ਲੀਡਰਾਂ ਦੀ ਗੱਲ। ਹੁੰਦਾ ਸੁਖਬੀਰ ਸਿੰਘ ਬਾਦਲ ਨੇ ਵੀ ਚਿੱਠੀ ਲਿਖੀ ਹੈਗੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ MODI ਨੂੰ ਕਿ ਕੋਈ PUNJAB ਨੂੰ ਪੈਕੇਜ ਦਿੱਤਾ ਜਾਵੇ। ਚਿੱਠੀਆਂ ਚੁੱਠੀਆਂ ਤੇ ਜੇ ਸਾਰੇ ਲੀਡਰ ਹੀ ਲਿਖਦੇ ਪਏ ਹੈਗੇ ਨੇ, ਮੈਦਾਨ ਦੇ ਉੱਪਰ ਵੀ ਨਜ਼ਰ ਆ ਰਹੇ ਹੈਗੇ ਨੇ। ਤੂੰ ਤੁਸੀਂ ਮੈਨੂੰ ਦੱਸੋ ਕਿ ਕੀ ਹਾਲਾਤ ਕੀ ਹੈਗੇ ਨੇ ਜੋ ਹੜ੍ਹਾਂ ਦੀ ਸਥਿਤੀ ਬਾਰੇ?
ਅੱਜ PUNJAB ਦੇ ਵਿੱਚ ਹੜ੍ਹਾਂ ਦੇ ਹਾਲਾਤ ਹੋਰ ਜ਼ਿਆਦਾ ਸੀਰੀਅਸ ਹੋ ਗਏ ਔਰ ਇਸ ਤਰ੍ਹਾਂ ਦੀ ਉਮੀਦ ਹੈ ਕਿ ਤਿੰਨ ਚਾਰ ਦਿਨ ਬਾਅਦ, ਯਾਨੀ ਅਗਲੇ ਤਿੰਨ ਚਾਰ ਦਿਨ PUNJAB ਵਾਸਤੇ ਬਹੁਤ ਸੀਰੀਅਸ ਹੈਗੇ ਨੇ। ਭਾਖੜਾ ਤੇ ਹਰ ਜਗ੍ਹਾ ਤੋਂ ਪਾਣੀ ਛੱਡਿਆ ਜਾ ਰਿਹਾ, ਮੀਂਹ ਮੀਂਹ ਕਹਿੰਦਾ ਵੀ ਅੱਜ ਹੀ ਆ, ਬਸ ਅੱਜ ਹੀ ਵਸਣਾ ਹੈ। ਪਰ ਔਰ ਇਹ ਜਿਹੜੇ ਹਾਲਾਤ ਚੱਲ ਰਹੇ ਹਨ, ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰੀ ਇੰਤਜ਼ਾਮ ਜਿਸ ਪੱਧਰ ਤੇ ਨਜ਼ਰ ਆਉਣੇ ਚਾਹੀਦੇ ਸੀ, ਉਹ ਬਿਲਕੁਲ ਨਜ਼ਰ ਨਹੀਂ ਆ ਰਹੇ। ਹੁਣ ਇੱਥੇ ਤੱਕ ਕਿ ਪੋਲਿਟਿਕਸ ਹੋਣ ਲੱਗ ਗਈ ਹੈ। ਇੱਕ ਜਗ੍ਹਾ ਤੋਂ ਤੇ ਇਹ ਵੀ ਖਬਰ ਆਈ ਕਿ ਦੂਜੀ ਪਾਰਟੀ ਦੇ ਲੀਡਰ ਜਦ ਰਾਹਤ ਸਮੱਗਰੀ ਦੇਣਾ ਚਾਹੁੰਦੇ ਸੀ, ਉਹਨਾਂ ਨੂੰ ਕਹਿੰਦੇ ਵੋਟ ਹੀ ਨਹੀਂ ਦਿੱਤੀ। ਉਹ ਕਹਿੰਦੇ ਨਹੀਂ, ਤੁਸੀਂ ਇਹ ਵੋਟ ਤੇ ਨਹੀਂ ਜਾ ਸਕਦੇ। ਉਹ ਕਹਿੰਦੇ ਟਰੈਕਟਰ ਤੇ ਚਲੇ ਜਾਣੇ, ਕਹਿੰਦੇ ਨਹੀਂ ਜਾ ਨਹੀਂ ਸਕਦੇ, ਡੁੱਬ ਜਾਓਗੇ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਪੋਲਿਟਿਕਸ ਹੋਣੀ ਸ਼ੁਰੂ ਹੋ ਜਾਏ ਔਰ ਉਹਦੇ ਵਿੱਚ ਲੋਕ ਫਿਲਹਾਲ ਹੜ੍ਹਾਂ ਦੇ ਵਿੱਚ ਲੜਨ ਵਾਸਤੇ ਖੁਦ ਖੁਦ ਆਪਣੇ ਆਪ ਵਿੱਚ ਹੀ ਜ਼ਿੰਮੇਵਾਰੀ ਲੈ ਕੇ ਬੰਨ ਬੰਨ ਰਹੇ ਨੇ, ਔਰ ਇੱਦਾਂ ਦੇ ਹਾਲਾਤ ਦੇ ਵਿੱਚ ਸਰਕਾਰਾਂ ਜਾਂ ਪੋਲੀਟੀਕਲ ਪਾਰਟੀਆਂ ਪੋਲਿਟਿਕਸ ਦੇ ਵਿੱਚ ਪਈਆਂ ਹੋਣ। ਚਲੋ ਇਹ ਲੈਟਰ ਸਾਰੀ ਪਾਰਟੀਆਂ ਦੇ ਲੀਡਰ ਲਿਖ ਰਹੇ ਨੇ। ਸੁਨੀਲ ਜਾਖੜ ਉਹਨਾਂ ਨੇ ਪਹਿਲਾਂ ਪਹਿਲੀ ਚਿੱਠੀ ਲਿਖੀ ਜਿਹੜੀ MODI ਸਾਹਿਬ ਨੂੰ ਲਿਖੀ ਸੀ ਵੀ ਕੁਝ ਕਰੋ। ਉਸ ਤੋਂ ਬਾਅਦ ਫਿਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਈਵਨ ਮੁੱਖ ਮੰਤਰੀ ਵੀ, ਮੀਤ ਹੇਅਰ ਵੀ, ਔਰ ਰੂਲਿੰਗ ਪਾਰਟੀ ਦੇ ਵੀ, ਆਪੋਜੀਸ਼ਨ ਪਾਰਟੀ ਦੇ ਵੀ, ਇੱਦਾਂ ਦੇ ਕੋਈ ਵੀ ਵੱਡੇ ਲੀਡਰ ਨਹੀਂ ਰਹੇ ਜਿਨ੍ਹਾਂ ਨੇ ਇੱਦਾਂ ਦੀ ਚਿੱਠੀ ਹੁਣ ਪ੍ਰਧਾਨ ਮੰਤਰੀ ਤੋਂ ਲਿਖਿਆ ਨਹੀਂ। ਇਹਦਾ ਅਸਰ ਤੇ ਪਿਆ ਕਿਉਂਕਿ ਅਮਿਤ ਸ਼ਾਹ ਉਹਨਾਂ ਨੇ ਵੀ ਕਹਿੰਦੇ ਹੈ ਕਿ ਅੱਜ ਮੁੱਖ ਮੰਤਰੀ BHAGWANT MANN ਉਹਨਾਂ ਨੂੰ ਤੇ ਗਵਰਨਰ PUNJAB ਦੇ ਨੂੰ ਫੋਨ ਕਰਕੇ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਔਰ ਅੱਜ ਅਮਿਤ ਸ਼ਾਹ ਉਹਨਾਂ ਜੰਮੂ ਕਸ਼ਮੀਰ ਦੇ ਵਿੱਚ ਹੜ੍ਹ ਦੇ ਹਾਲਾਤ ਦਾ ਜਾਇਜ਼ਾ ਲੈਣ ਵਾਸਤੇ ਆਏ ਵੀ ਸੀ। ਹੋ ਸਕਦਾ ਹੈ ਇੱਕ ਦੋ ਦਿਨਾਂ ਦੇ ਵਿੱਚ ਉਹ PUNJAB ਹੀ ਆਉਣ।
ਪਰ ਇਹ ਚਿੱਠੀ ਲਿਖਣ ਦੀ ਜਿਹੜੀ ਰੀਤ ਹੈਗੀ ਹੈ ਨਾ, ਇਹ ਸਿਰਫ ਔਰ ਸਿਰਫ ਫਾਰਮੈਲਿਟੀ ਹੈਗੀ ਹੈ। ਉਹਦਾ ਅਸਰ ਚਲੋ ਪੈ ਵੀ ਰਿਹਾ, ਆ ਵੀ ਰਹੇ ਨੇ। ਔਰ ਇਸ ਵਕਤ ਉਹ ਬੀਜੇਪੀ ਜਿਹੜੀ ਚਾਰ ਪੰਜ ਦਿਨ ਪਹਿਲੇ Punjab ਦੇ ਵਿੱਚ ਕੈਂਪ ਲਾ ਕੇ ਲੋਕਾਂ ਨੂੰ ਸਿੱਧੇ ਸੰਪਰਕ, ਲੋਕਾਂ ਦੇ ਨਾਲ ਸਿੱਧੇ ਸੰਪਰਕ ਕਰਨ ਦਾ ਦਾਅਵਾ ਕਰ ਰਹੀ ਸੀ, ਗਰੀਬ ਲੋਕਾਂ ਦੀ ਮਦਦ ਦਾ ਪੂਰਾ ਇੱਕ ਦਾਅਵਾ ਕਰਦੇ ਹੋਏ ਅਰੈਸਟ ਤੱਕ ਹੋ ਗਏ ਸੀਗੇ, ਉਹ ਵੀ ਹੜ੍ਹਾਂ ਦੇ ਹਾਲਾਤ ਦੇ ਵਿੱਚ ਬਹੁਤੇ ਨਜ਼ਰ ਨਾ ਆਉਣ। ਔਰ ਕੇਂਦਰ ਸਰਕਾਰ ਜਾਂ MODI ਸਾਹਿਬ ਜਿਨ੍ਹਾਂ ਦੀ ਤਾਰੀਫ ਕਰ ਰਹੇ ਸੀਗੇ ਸੁਨੀਲ ਜਾਖੜ ਉਹਨਾਂ ਕਿ ਦੇਖੋ ਜੀ Punjab ਦੇ ਨਾਲ ਅਗਰ ਕੋਈ ਖੜਿਆ ਤੇ MODI ਸਾਹਿਬ ਹੀ ਖੜੇ ਨੇ, ਪਰ ਉਹ ਖੜੇ ਕੀ, ਉਹ ਤੇ ਇੱਕ ਟਵੀਟ ਵੀ ਨਹੀਂ ਛੱਡਿਆ ਉਹਨਾਂ ਨੇ। ਯਾਨੀ ਪੋਲਿਟਿਕਸ ਹੜ੍ਹਾਂ ਦੇ ਹਾਲਾਤ ਦੇ ਉੱਤੇ ਚਰਮ ਸੀਮਾ ਤੇ ਜ਼ਰੂਰ ਆ ਗਈ ਹੈ, ਪਰ ਮਦਦ ਦੇਣ ਵਾਲਿਆਂ ਦੀ ਹਜੇ ਵੀ ਘਾਟ ਹੈ।
ਤੁਹਾਨੂੰ ਨਹੀਂ ਲੱਗਦਾ ਭਾਸਕਰ ਸਾਹਿਬ ਕਿ ਬੀਜੇਪੀ ਦੇ ਲਈ ਇਹ ਵੀ ਸੁਨਹਿਰੀ ਮੌਕਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਸਥਿਤੀ ਜਿਹੜੀ ਹੈ ਉਹ ਬਹੁਤ ਬੱਤਰ ਹੋ ਗਈ ਹੋਈ ਹੈ, ਵੀਡੀਓ ਆਪਾਂ ਸਾਰੇ ਦੇਖ ਰਹੇ ਹੈਗੇ ਆ, ਤੇ ਕੇਂਦਰ ਆਪਣੇ ਪ੍ਰਧਾਨ ਸਾਹਿਬ ਜਾਂਦੇ ਤੇ ਕੋਈ ਰਾਹਤ ਵੱਡੀ ਲੈ ਕੇ ਆਉਂਦੇ, ਜਾਂ ਫਿਰ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਖੁਦ ਉਤਰਦੇ ਮੈਦਾਨ ਦੇ ਵਿੱਚ ਤੇ ਬੀਜੇਪੀ ਨੂੰ, ਕਿਉਂਕਿ ਆਖਰਕਾਰ ਤਾਂ ਵੋਟਾਂ ਵੱਲ ਹੀ ਦੇਖਦੇ ਆ ਨਾ, ਇਹ ਵੋਟਾਂ ਦਾ ਵੱਡਾ ਫਾਇਦਾ ਹੋ ਸਕਦਾ ਸੀ ਜੇਕਰ Punjab ਦੇ ਲੋਕਾਂ ਨਾਲ ਇਸ ਵਾਰੀ ਖੜ ਜਾਂਦੇ ਤਾਂ।
ਦੇਖੋ, ਖੜਨਾ ਚਾਹੀਦਾ ਸੀਗਾ। ਔਰ ਇਸ ਵਕਤ ਬਜਾਏ ਕਿ ਪੋਲੀਟੀਕਲ ਕਾਰਨਾਂ ਦੇ ਵਾਸਤੇ ਤੁਹਾਡੇ ਚਲੋ ਪੋਲੀਟੀਕਲ ਮੋਟਿਵ ਤੇ ਸੋਲਵ ਹੋਣਗੇ ਹੀ ਹੋਣਗੇ, ਪਰ ਅਦਰਵਾਈਜ਼ ਵੀ ਜੇ ਲੋਕਾਂ ਨਾਲ ਖੜੋਗੇ ਨਾ, ਤੁਸੀਂ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰੋਗੇ, ਛੋਟੀ ਮਦਦ ਵੱਡੀ ਮਦਦ ਇਹ ਮੈਟਰ ਨਹੀਂ ਕਰਦੀ, ਪਰ ਕੌਣ ਕਿਸ ਤਰੀਕੇ ਨਾਲ ਲੋਕਾਂ ਦੇ ਨਾਲ ਖੜਾ ਹੈ ਇਹ ਮਾਇਨੇ ਕਰਦੀ ਹੈ। ਔਰ ਉਹਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਫੇਲ ਜੀ ਨਜ਼ਰ ਆਉਂਦੀ ਹੈ। ਹਾਲਾਂਕਿ ਆਪਣੇ ਪੱਧਰ ਦੇ ਉੱਤੇ ਹਰ ਲੀਡਰ ਫੋਟੋ ਸੈਸ਼ਨ ਵਾਸਤੇ ਹੜ੍ਹਾਂ ਦੇ ਹਾਲਾਤ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਸਾਫ਼ ਪਤਾ ਲੱਗ ਜਾਂਦਾ ਹੈ ਕਿ ਵੀ ਤੁਸੀਂ ਸਿਰਫ ਫੋਟੋ ਓਪਰਚੁਨਿਟੀ ਵਾਸਤੇ ਉੱਥੇ ਆਏ ਹੋ ਜਾਂ ਫਿਰ ਵਾਕਈ ਲੋਕਾਂ ਦੇ ਨਾਲ ਖੜੇ ਹੋਏ ਨਜ਼ਰ ਆਉਣਾ ਚਾਹੁੰਦੇ ਹੋ। ਔਰ ਇਸ ਮਾਮਲੇ ਦੇ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਸਾਰੀ ਪੋਲੀਟੀਕਲ ਪਾਰਟੀਆਂ ਸਿਰਫ ਫੋਟੋ ਸੈਸ਼ਨ ਦੇ ਤੌਰ ਤੇ ਸਾਹਮਣੇ ਜ਼ਰੂਰ ਆ ਰਹੀਆਂ, ਪਰ ਮਦਦ ਸਹੀ ਮਾਇਨਿਆਂ ਦੇ ਵਿੱਚ ਹੜ੍ਹਾਂ ਦੇ ਵਿੱਚ ਅੰਦਰ ਜਾ ਕੇ, ਔਰ ਇਹਦੇ ਵਿੱਚ ਪੋਲਿਟਿਕਸ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਬਿਲਕੁਲ ਰੱਜ ਕੇ ਹੋ ਰਹੀ ਹੈ। ਹਰ ਦੂਜਾ ਇੱਕ ਦੂਜੇ ਤੇ ਉਂਗਲ ਚੱਕ ਰਿਹਾ, ਪਰ ਆਪਣੇ ਉੱਤੇ ਉਂਗਲ ਚੱਕਣ ਤੋਂ ਉਹ ਕਿਉਂ ਚੱਕੇ, ਨਹੀਂ ਚੱਕਦੇ, ਪਰ ਦੂਜੇ ਜ਼ਰੂਰ ਤੁਹਾਡੇ ਉੱਤੇ ਵੀ ਉਂਗਲ ਚੱਕਦੇ ਨੇ।
ਭਾਸਕਰ ਸਾਹਿਬ, ਦੋ ਹਜ਼ਾਰ ਸਤਾਈ ਜਿੱਦਾਂ ਜਿੱਦਾਂ ਨੇੜੇ ਆ ਰਹੀ ਹੈ, ਆਮ ਆਦਮੀ ਪਾਰਟੀ ਦੀਆਂ ਮੁਸੀਬਤਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ। ਸਭ ਤੋਂ ਅੱਗੇ ਨਹੀਂ ਜਾਇਓ ਉਂਗਲਾਂ ਤੇ, ਮੈਂ ਗਿਣਾਉਣ ਲੱਗਾ ਤੁਹਾਨੂੰ। ਸਭ ਤੋਂ ਪਹਿਲਾਂ ਲੈਂਡ ਪੂਲਿੰਗ ਮਾਮਲਾ ਆ ਗਿਆ, ਉਸ ਤੋਂ ਬਾਅਦ ਸ਼ਾਮ ਦਾਮ ਡੰਡ ਭੇਦ, ਉਸ ਤੋਂ ਬਾਅਦ ਆ ਮੁਰਗੀ ਵਾਲਾ ਚੱਕਰ ਪੈ ਗਿਆ, ਹੜ੍ਹ ਆ ਗਏ, ਕੁਦਰਤੀ ਆਫਤ ਆ ਗਈ, ਇਹਦੇ ਵਿੱਚ ਵੀ ਫਜ਼ੀਹਤ ਸਰਕਾਰ ਦੀ ਹੋ ਰਹੀ ਹੈ, ਤੇ ਚੌਥੇ ਨੰਬਰ ਤੇ ਸੱਪ ਕੱਢ ਲਿਆਏ ਸਨੌਰ ਦੇ ਵਿਧਾਇਕ। ਕਿਉਂਕਿ ਤੁਸੀਂ ਦੇਖੋ ਕੁੰਵਰ ਵਿਜੇ ਪ੍ਰਤਾਪ ਪਹਿਲੇ ਨੰਬਰ ਤੇ ਸੀਗੇ ਜਿਹੜੇ ਜਿਨ੍ਹਾਂ ਨੇ ਬਗਾਵਤ ਕੀਤੀ, ਹੁਣ ਇਹ ਜਿਹੜੇ ਵਿਧਾਇਕ ਨੇ ਇਹਨਾਂ ਦੇ ਵੱਲੋਂ ਬਗਾਵਤ ਕਰ ਦਿੱਤੀ ਗਈ ਹੈ, ਤੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵਿਧਾਇਕ ਜਾਂ ਮੰਤਰੀ ਆਉਣਗੇ ਫਿਰ ਸਾਹਮਣੇ।
ਦੇਖੋ, ਬਿਲਕੁਲ ਆਉਣਗੇ ਔਰ ਐਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੇ ਵਿੱਚ ਬਣੇ ਹੋਏ ਸੀ, ਇਸ ਤਰ੍ਹਾਂ ਦੀ ਸਾਨੂੰ ਜਾਣਕਾਰੀ ਸੀ। ਪਠਾਨ ਮਾਜਰਾ ਉਹਨਾਂ ਨੇ ਇਹ ਸ਼ੁਰੂਆਤ ਕਰਤੀ ਹੈ, ਕਿਉਂਕਿ ਉਸ ਤੋਂ ਪਹਿਲੇ ਨਰੇਸ਼ ਕਟਾਰੀਆ ਜਿਹੜੇ ਜ਼ੀਰੇ ਦੇ ਐਮਐਲਏ ਹੈਗੇ ਨੇ, ਉਹਨਾਂ ਨੇ ਵੀ ਆਪਣੀ ਸਰਕਾਰ ਨੂੰ ਘੇਰਿਆ ਸੀਗਾ ਔਰ ਉਸ ਤੋਂ ਇਲਾਵਾ ਕਈ ਐਮਐਲਏ ਦਬੇ ਸਵਰ ਦੇ ਵਿੱਚ ਹੀ ਉਹ ਸਾਡੇ ਨਾਲ ਵੀ ਜਦ ਗੱਲਬਾਤ ਕਰਦੇ ਸੀ ਤੇ ਆਪਣੀ ਸਰਕਾਰ ਨੂੰ ਕੋਸਦੇ ਸੀਗੇ। ਪਰ ਹਿੰਮਤ ਹੁੰਦੀ ਹੈ ਕਿ ਤੁਸੀਂ ਸਾਹਮਣੇ ਆ ਕੇ ਆਪਣੀ ਸਰਕਾਰ ਦੇ ਉੱਤੇ ਆਵਾਜ਼ ਉਠਾਓ। ਔਰ ਇਹ ਜਿਹੜੇ ਪਠਾਨ ਮਾਜਰਾ ਨੇ ਨਾ, ਇਹ ਕਹਿੰਦੇ ਮੁੱਖ ਮੰਤਰੀ ਦੇ ਰਿਸ਼ਤੇਦਾਰ ਵੀ ਹੈਗੇ ਨੇ, ਤੇ ਹੁਣ ਜੇ ਉਹਨਾਂ ਨੇ ਆਪਣੀ ਗੱਲ ਕੀਤੀ ਹੈ ਔਰ ਚੰਗੇ ਤਰੀਕੇ ਨਾਲ ਕੀਤੀ ਹੈ। ਹੁਣ ਕ੍ਰਿਸ਼ਨ ਕੁਮਾਰ ਉਹਨਾਂ ਇੱਕ ਇਸ ਤਰੀਕੇ ਦੇ ਆਈਏਐਸ ਆਫੀਸਰ ਹੈਗੇ ਨੇ ਜਿਨ੍ਹਾਂ ਦੇ ਬਾਰੇ ਚ ਕਿਹਾ ਜਾਂਦਾ ਹੈ ਵੀ ਉਹ ਕਰਪਸ਼ਨ ਦੇ ਬਹੁਤ ਖਿਲਾਫ ਨੇ, ਇਮਾਨਦਾਰ ਅਫਸਰ ਨੇ, ਸਾਨੂੰ ਉਹਨਾਂ ਦੀ ਇਮਾਨਦਾਰੀ ਦੇ ਉੱਤੇ ਕੋਈ ਡਾਊਟ ਨਹੀਂ ਹੈ। ਪਰ ਇਮਾਨਦਾਰੀ ਵੀ ਆਪਾਂ ਲੈਣਾ ਕੀ ਹੈ ਇਮਾਨਦਾਰੀ ਤੋਂ, ਜਦ ਤੁਸੀਂ ਗਰਾਊਂਡ ਜ਼ੀਰੋ ਤੇ ਉਹ ਕੰਮ ਕਰਨ ਦੇ ਵਿੱਚ ਅਸਫਲ ਰਹੋ ਜਿਸ ਕੰਮ ਦੀ ਆਸ ਤੁਹਾਡੇ ਤੋਂ ਕੀਤੀ ਜਾਂਦੀ ਸੀ, ਉਹ ਵੀ ਖਾਸ ਕਰਕੇ ਲੋਕਾਂ ਨੂੰ ਮੁਸੀਬਤ ਵਿੱਚ ਆਉਣ ਤੋਂ ਬਚਾਉਣ ਵਾਸਤੇ ਹੜ੍ਹਾਂ ਦਾ ਇੰਤਜ਼ਾਮ ਕਰਨ ਦੀ ਰਿਸਪੌਂਸਿਬਿਲਿਟੀ ਕ੍ਰਿਸ਼ਨ ਕੁਮਾਰ ਦੀ ਸੀਗੀ। ਉਹਨਾਂ ਨੇ ਇਦਾਂ ਦਾ ਕੀ ਕੰਮ ਕੀਤਾ, ਦੱਸਣਾ ਚਾਹੀਦਾ ਉਹਨਾਂ ਨੂੰ ਕਿ ਵੀ ਉਹ ਕਿਉਂ ਫੇਲ ਹੋਏ। ਜੇ ਸਰਕਾਰ ਦੀ ਨਾਕਾਮੀ ਹੈਗੀ ਹੈ ਤੇ ਇਹ ਵਕਤ ਹੈਗਾ ਕ੍ਰਿਸ਼ਨ ਕੁਮਾਰ ਉਹਨਾਂ ਨੂੰ ਆਪਣੀ ਇੱਜ਼ਤ ਬਚਾਉਣ ਵਾਸਤੇ ਸਰਕਾਰ ਸਰਕਾਰ ਨੇ ਜੇ ਉਹਨਾਂ ਨੇ ਕੋਈ ਪਾਬੰਦੀ ਲਾਈ ਵੀ ਤੁਸੀਂ ਨਹੀਂ ਕਰੋਗੇ, ਕਿਉਂਕਿ ਹੜ੍ਹਾਂ ਦੇ ਇੰਤਜ਼ਾਮ ਕਰਨ ਦੇ ਮਾਮਲੇ ਦੇ ਵਿੱਚ ਹਰ ਸਰਕਾਰ ਕਟਹਿਰੇ ਦੇ ਵਿੱਚ ਖੜੀ ਹੈ। ਔਰ ਅੱਜ ਤੋਂ ਪਹਿਲੇ ਜਦੋਂ ਵੀ ਕਦੀ ਹੜ੍ਹਾਂ ਦੇ ਇੰਤਜ਼ਾਮ ਹੁੰਦੇ ਸੀ, ਉਹ ਕਾਗਜ਼ਾਂ ਦੇ ਵਿੱਚ ਹੀ ਹੁੰਦੇ ਸੀ ਤੇ ਕਾਗਜ਼ਾਂ ਦੇ ਵਿੱਚ ਹੀ ਰੁੜ ਜਾਂਦੇ ਸੀਗੇ। ਅਸੀਂ ਇਸ ਗੱਲ ਨੂੰ ਕਲੇਮ ਨਹੀਂ ਕਰ ਰਹੇ। ਹਜ਼ਾਰ ਕਰੋੜ ਦਾ ਇਰੀਗੇਸ਼ਨ ਸਕੈਮ ਉਹ ਕੀ ਸੀਗਾ? ਉਹ ਇਹੀ ਸੀਗਾ ਨਾ ਕਿ ਹੜ੍ਹਾਂ ਦੇ ਇੰਤਜ਼ਾਮ ਵਿੱਚ ਮਿੱਟੀਆਂ ਦੀ ਟਰਾਲੀਆਂ ਗਈਆਂ ਤੇ ਕਾਗਜ਼ਾਂ 'ਚ ਹੀ ਗਈਆਂ ਤੇ ਕਾਗਜ਼ਾਂ 'ਚ ਹੀ ਰੁੜ ਗਈਆਂ। ਤੇ ਹੁਣ ਕ੍ਰਿਸ਼ਨ ਕੁਮਾਰ ਉਹਨਾਂ ਨੇ ਕੀ ਐਫਰਟਸ ਕੀਤੇ ਕਿ ਜਿਹੜੇ ਅੱਜ ਦੇ ਹਾਲਾਤ ਹੈਗੇ ਨੇ ਉਹ ਹਾਲਾਤ ਨਹੀਂ ਹੋਣੇ ਚਾਹੀਦੇ ਸੀ। ਮੈਨੂੰ ਲੱਗਦਾ ਉਹਨਾਂ ਨੂੰ ਹੁਣ ਅੱਗੇ ਆ ਕੇ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਉਹਨਾਂ ਨੇ ਤੇ ਸਾਰੇ ਇੰਤਜ਼ਾਮ ਕੀਤੇ ਸੀਗੇ, ਪਰ ਸਾਰੇ ਇੰਤਜ਼ਾਮਾਤ ਫੇਲ ਹੋ ਗਏ। ਫੇਲ ਹੋਣ ਦੇ ਕਾਰਨ ਦੱਸਣੇ ਚਾਹੀਦੇ ਸੀ। ਹੁਣ ਪਠਾਨ ਮਾਜਰਾ ਉਹਨਾਂ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਕਿ ਟਾਂਗਰੀ ਤੇ ਆ ਜਿਹੜਾ ਘੱਗਰ ਦਰਿਆ ਦੇ ਵਿੱਚ ਅਸੀਂ ਸਫਾਈ ਦਾ ਕੰਮ ਜਾਂ ਨਹਿਰਾਂ ਦੀ ਸਫਾਈ ਦਾ ਕੰਮ ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਦੇ ਕੰਨਾਂ ਦੇ ਵਿੱਚ ਜੂੰ ਤੱਕ ਨਹੀਂ ਰਹੇਗੀ। ਤੁਸੀਂ ਦੱਸੋ ਕਿ ਜੇ ਪਠਾਨ ਮਾਜਰਾ ਉਹਨਾਂ ਨੇ ਕਿਹਾ ਸੀਗਾ ਤੇ ਕਿਉਂ ਨਹੀਂ ਕੀਤਾ? ਜੇ ਨਹੀਂ ਕੀਤਾ ਤੇ ਉਹਦਾ ਰੀਜ਼ਨ ਕੀ ਸੀਗਾ? ਪਠਾਨ ਮਾਜਰਾ ਉਹਨਾਂ ਨੇ ਹੋ ਸਕਦਾ ਤੁਹਾਨੂੰ ਛੱਤੀ ਗਲਤ ਕੰਮ ਵੀ ਕਹੇ ਹੋਣ, ਤੁਸੀਂ ਹੁਣ ਉਹਨਾਂ ਛੱਤੀ ਗਲਤ ਕੰਮਾਂ ਦਾ ਐਕਸਪੋਜ਼ ਕਰਕੇ ਤੁਸੀਂ ਇਸ ਆਪਣੇ ਆਪ ਦਾ ਬਚਾਅ ਨਹੀਂ ਕਰ ਸਕਦੇ। ਤੁਹਾਨੂੰ ਇਹ ਦੱਸਿਆ ਜਾਏਗਾ, ਤੁਹਾਨੂੰ ਦੱਸਣਾ ਪਏਗਾ ਕਿ ਤੁਸੀਂ ਉਹ ਕੰਮ ਜਿਹੜੇ ਹੜ੍ਹਾਂ ਦੇ ਹਾਲਾਤ ਬਦ ਤੋਂ ਬੱਤਰ ਨਾ ਹੋਣ, ਉਹਦੇ ਵਾਸਤੇ ਜਿਹੜੇ ਇੰਤਜ਼ਾਮਾਤ ਕਰਨ ਵਾਸਤੇ ਤੁਹਾਨੂੰ ਕਿਹਾ ਗਿਆ ਸੀ, ਤੁਸੀਂ ਕਿਉਂ ਨਹੀਂ ਕੀਤੇ? ਅੱਜ PUNJAB ਸਰਕਾਰ ਦੇ ਸਭ ਤੋਂ ਇਮਾਨਦਾਰ ਅਫਸਰ ਕਟਹਿਰੇ ਦੇ ਵਿੱਚ ਖੜੇ ਨੇ ਤੇ ਉਹ ਕਟਹਿਰੇ ਦੇ ਵਿੱਚ ਖੜਾ ਹੋਣਾ ਪਸੰਦ ਕਰਨਗੇ, ਇਲਜ਼ਾਮਾਂ ਦੀ ਝੜੀ ਆਪਣੇ ਉੱਤੇ ਲਵਾਉਣੀ ਪਸੰਦ ਕਰਨਗੇ ਜਾਂ ਉਹਨਾਂ ਇਲਜ਼ਾਮਾਂ ਦਾ ਜਵਾਬ ਦੇਣਗੇ?
ਕਿਉਂਕਿ ਐਦਾਂ ਦੇ ਅਫਸਰ ਜਵਾਬ ਦੇਣ ਦੇ ਆਦੀ ਨਹੀਂ ਹੁੰਦੇ। ਅੱਜ ਬਹੁਤ ਸਾਰੇ ਪੱਤਰਕਾਰਾਂ ਨੇ ਕੋਸ਼ਿਸ਼ ਕੀਤੀ ਕਿ ਕ੍ਰਿਸ਼ਨ ਕੁਮਾਰ ਉਹਨਾਂ ਨੂੰ ਇੱਕ ਉਹਨਾਂ ਤੋਂ ਪੁੱਛੀਏ, ਉਹਨਾਂ ਦਾ ਵਰਸ਼ਨ ਲਈਏ, ਪਰ ਉਹਨਾਂ ਨੇ ਆਪਣਾ ਫੋਨ ਬੰਦ ਕਰਨਾ ਜ਼ਿਆਦਾ ਬਿਹਤਰ ਸਮਝਿਆ, ਕਿਉਂਕਿ ਅਗਰ ਕੋਈ ਜਵਾਬ ਦਿੰਦੇ ਨੇ ਔਰ ਇਮਾਨਦਾਰੀ ਨਾਲ ਕੋਈ ਜਵਾਬ ਦਿੰਦੇ ਨੇ ਤੇ ਜਾਂ ਤੇ ਉਹ ਉਹਨਾਂ ਦੇ ਖਿਲਾਫ ਜਾਏਗਾ ਜਾਂ ਸਰਕਾਰ ਦੇ ਖਿਲਾਫ ਜਾਏਗਾ। ਔਰ ਇਮਾਨਦਾਰ ਅਫਸਰ ਆਪਣੀ ਕੁਰਸੀ ਬਚਾਉਣ ਵਾਸਤੇ ਇਮਾਨਦਾਰੀ ਦਾ ਝੰਡਾ ਬੁਲੰਦ ਕਰੇ, ਉਹਦੇ ਵਿੱਚ ਕਾਹਦੀ ਇਮਾਨਦਾਰੀ? ਕਿਉਂਕਿ ਜਦ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦਾ ਸਵਾਲ ਹੈ, ਉਹਦੇ ਵਿੱਚ ਬੇਈਮਾਨੀ ਔਰ ਇਮਾਨਦਾਰੀ ਤੋਂ ਜ਼ਿਆਦਾ ਤੁਹਾਨੂੰ ਦਿੱਤਾ ਹੋਇਆ ਕੰਮ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਕੀਤਾ ਜਾਂ ਨਹੀਂ ਕੀਤਾ, ਉਹ ਜ਼ਿਆਦਾ ਮਾਇਨੇ ਰੱਖਦਾ ਹੈ। ਤੇ ਅੱਜ ਉਹ ਕ੍ਰਿਸ਼ਨ ਕੁਮਾਰ ਅਗਰ ਇਸ ਸਰਕਾਰ ਦੇ ਗਲਤ ਕੰਮਾਂ ਕਰਕੇ ਹੀ ਉਹ ਕਟਹਿਰੇ ਦੇ ਵਿੱਚ ਖੜੇ ਹੈ, ਤਾਂ ਉਹਨਾਂ ਨੂੰ ਮੂੰਹ ਖੋਲ੍ਹਣਾ ਹੀ ਪਏਗਾ, ਵਰਨਾ ਉਹਨਾਂ ਦੀ ਅੱਜ ਤੱਕ ਦੀ ਅਰਨ ਕੀਤੀ ਹੋਈ ਸਾਖ ਉਹ ਵੀ ਦਾਅ ਤੇ ਲੱਗੀ।
ਭਾਸਕਰ ਸਾਹਿਬ, ਕ੍ਰਿਸ਼ਨ ਕੁਮਾਰ ਦੀ ਗੱਲ ਤਾਂ ਰਹਿ ਗਈ ਪਿੱਛੇ, ਹਰਮੀਤ ਸਿੰਘ ਪਠਾਨ ਮਾਜਰਾ ਨੇ ਚੁੱਕਤਾ ਝੱਗਾ। ਬੜੀ ਡਿਟੇਲ ਦੇ ਵਿੱਚ ਮੈਂ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹ ਤਾਂ ਬੜੇ ਤੱਤੇ ਇਦਾਂ ਲੱਗ ਰਿਹਾ ਕਿ ਬੜੇ ਪੀਤੇ ਭਰੇ ਪੀਤੇ ਸੀਗੇ ਦੋ ਢਾਈ ਸਾਲ ਤੋਂ। ਉਹ ਕਹਿੰਦੇ BHAGWANT ਮਾਨ ਜਿਹੜਾ ਹੈ ਕੁਰਸੀ ਦੀ ਲਾਲਸਾ ਹੈ ਔਰ ਦਿੱਲੀ ਦੇ ਸਾਹਮਣੇ ਗੋਡੇ ਟੇਕਦੇ, ਇੱਥੋਂ ਤੱਕ ਗੱਲਾਂ ਕਹਿ ਰਹੇ ਨੇ। ਨਾਲ ਦੀ ਨਾਲ ਉਹਨਾਂ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ ਕਿ ਜਿੰਨੇ ਵੀ ਮੰਤਰੀ ਨੇ, ਜਿੰਨੇ ਵੀ ਵਿਧਾਇਕ ਨੇ, ਕਹਿੰਦੇ ਪੀਐਮ ਤੱਕ ਦੀ ਟਰਾਂਸਫਰ ਤੱਕ ਨਹੀਂ ਇਹ ਲੋਕ ਕਰਾ ਸਕਦੇ ਮੁੱਖ ਮੰਤਰੀ ਤੋਂ ਪੁੱਛੇ ਬਿਨਾਂ, ਤੇ ਇਹ ਫਿਰ ਸਰਕਾਰ ਨੂੰ ਸਾਰੇ ਬਿਊਰੋਕਰੇਟਸ ਚਲਾ ਰਹੇ ਨੇ।
ਤੁਸੀਂ ਇਹ ਦੇਖੋ ਕਿ ਜਿਹੜਾ ਪਠਾਨ ਮਾਜਰਾ ਉਹਨਾਂ ਕਹਿ ਰਹੇ ਆ ਨਾ, ਇਹ ਬਹੁਤ ਸਾਰੇ ਐਮਐਲਏ ਕਹਿ ਰਹੇ ਨੇ, ਪਰ ਹਿੰਮਤ ਕੋਈ ਕੋਈ ਕਰ ਸਕਦਾ ਕਿ ਸਾਹਮਣੇ ਆ ਕੇ, ਔਰ ਜਿਹੜਾ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਜਾਂ ਸਰਕਾਰ ਦੇ ਕੰਮ ਨਾ ਕਰਨ ਦੇ ਖਿਲਾਫ, ਤੇ ਉਹਦਾ ਫਿਰ ਉਹ ਪੰਜ ਸਾਲ ਵਾਸਤੇ, ਹੁਣ ਤੁਸੀਂ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਨਾਂ ਲਿਆ, ਉਹਨਾਂ ਨੂੰ ਕੱਢ ਹੀ ਦਿੱਤਾ ਨਾ। ਕੀ ਸਵਾਲ ਉਹਨਾਂ ਦੇ ਗਲਤ ਸੀਗੇ? ਬੇਅਦਬੀਆਂ ਦੇ ਮੁੱਦੇ ਦੇ ਉੱਤੇ ਲੋਕਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ? ਹੁਣ ਇਹ ਸਵਾਲ ਖੜੇ ਕੀਤੇ ਸੀ ਨਾ, ਅਗਲਿਆਂ ਨੇ ਕੱਢਤਾ। ਵਿਕਰਮ ਸਿੰਘ ਮਜੀਠੀਆ ਉਹਨਾਂ ਦੇ ਮਾਮਲੇ ਦੇ ਵਿੱਚ ਜਿੰਨੇ ਵੀ ਜਵਾਬ ਸਵਾਲ ਖੜੇ ਕੀਤੇ, ਉਹ ਮਤਲਬ ਮੈਨੂੰ ਲੱਗਦਾ ਨਹੀਂ ਕਿ ਹੁਣ ਜਿਹੜਾ ਪਠਾਨ ਮਾਜਰਾ ਨੇ, ਉਹੀ ਮੈਂ ਤੁਹਾਡਾ ਇੰਟਰਵਿਊ ਦੇਖਿਆ, ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਮੇਰੀ ਸਿਕਿਉਰਿਟੀ, ਮੇਰੇ ਗਨਮੈਨ ਵਾਪਸ ਲੈ ਰਹੇ ਨੇ। ਉਹ ਕਹਿੰਦੇ ਮੇਰਾ ਸਭ ਕੁਝ ਵਾਪਸ ਲੈ ਲੈਣ, ਮੈਨੂੰ ਨਹੀਂ ਚਾਹੀਦਾ ਭਰਾਵਾ, ਮੇਰੀ ਬਲੀ ਦੇ ਕੇ ਜੇ PUNJAB ਬਚਦਾ ਤੇ ਬਚਾ ਲਓ। ਤੇ ਉਹ ਕਹਿੰਦੇ ਮੰਤਰੀ ਤੱਕ ਲੋਕਾਂ ਨਾਲ ਗੱਲ ਕਰਦੇ ਆ, ਉਹ ਵਿਚਾਰੇ ਝੰਡੀ ਚੁੰਡੀ ਦੇ ਚੱਕਰ 'ਚ ਹੀ ਫਸੇ ਹੋਏ ਨੇ, ਔਰ ਅਦਰਵਾਈਜ਼ ਕੋਈ ਵੀ ਇਸ ਸਰਕਾਰ ਤੋਂ ਖੁਸ਼ ਨਹੀਂ ਹੈ। ਜਦ ਉਹ ਇਹ ਗੱਲ ਕਹਿੰਦੇ ਨੇ ਕਿ ਮੈਂ ਤੇ BHAGWANT ਮਾਨ ਉਹਨਾਂ ਨੂੰ ਜਾਂ ਉਹਨਾਂ ਦੀ ਧਰਮ ਪਤਨੀ ਜਿਨ੍ਹਾਂ ਦੇ ਉਹ ਰਿਸ਼ਤੇਦਾਰ ਨੇ ਕਿ ਵੀ ਤੁਸੀਂ ਸਾਂਭ ਲਓ, ਹਿਲ ਹਿਲਾਓ ਥੋੜਾ ਜਿਹਾ, ਨਿੰਦਰ ਤੋਂ ਜਾਗ ਜਾਣ, ਔਰ ਦਿੱਲੀ ਵਾਲਿਆਂ ਦੇ ਹੱਥਾਂ ਦੇ ਵਿੱਚ ਉਹ ਆਪਣੇ ਆਪ ਨੂੰ ਵੀ ਰੋਲ ਦੇਣਗੇ ਤੇ ਦਿੱਲੀ PUNJAB ਵੀ ਰੋਲ ਜਾਊਗਾ। ਹੁਣ ਐਦਾਂ ਦਾ ਅਗਰ ਇਲਜ਼ਾਮ ਐਮਐਲਏ ਲਾ ਰਿਹਾ ਨਾ, ਤੇ ਇਹ ਮਾਇਨੇ ਰੱਖਦਾ। ਹੁਣ ਜੇ ਸਰਕਾਰ ਜਾਂ ਦਿੱਲੀ ਵਾਲੇ ਚਾਹਣ ਕਿ ਪਠਾਨ ਮਾਜਰਾ ਨੂੰ ਸਸਪੈਂਡ ਕਰ ਦੇਣ, ਕੱਢ ਦੇਣ, ਜਾਂ ਫਿਰ ਉਹਦੀ ਸਾਰੀ ਫੈਸਿਲਿਟੀ ਵਾਪਸ ਲੈ ਲੈਣ, ਜਾਂ ਉਹਦੇ ਖਿਲਾਫ ਕੋਈ ਕੇਸ ਦਰਜ ਕਰ ਦੇਣ, ਭਾਵੇਂ ਉਹ ਇਨਵੋਲਵ ਹੋਏ ਜਾਂ ਨਾ ਹੋਏ, ਇਸ ਵਕਤ ਪਠਾਨ ਮਾਜਰਾ ਉਹਨਾਂ ਹੀਰੋ ਬਣ ਰਹੇ ਨੇ।
ਔਰ ਜੇ ਦਿੱਲੀ ਵਾਲੇ ਜਾਣਗੇ ਤੇ ਹੋਰ ਹੀਰੋ ਤਾਂ ਬਣਾ ਸਕਦੇ ਨੇ, ਪਰ ਇਸ ਵਕਤ ਕੋਈ ਵੀ ਪਠਾਨ ਮਾਜਰਾ ਦੇ ਖਿਲਾਫ ਲਿੱਤਾ ਹੋਇਆ ਐਕਸ਼ਨ ਉਹ ਸਰਕਾਰ ਦੇ ਜ਼ੀਰੋ ਜ਼ਰੂਰ ਕਰ ਸਕਦਾ ਹੈ। ਔਰ ਅੱਗੇ ਚੱਲ ਕੇ ਜੇ ਇੱਦਾਂ ਦਾ ਸਟੈਪ, ਜਿੱਦਾਂ ਇਹਨਾਂ ਦੇ ਤਰੀਕੇ ਹੈਗੇ ਨੇ ਕਿ ਵੀ ਅਗਰ ਕੋਈ ਖਿਲਾਫ ਬੋਲਦਾ ਹੈ ਤੇ ਉਹਨੂੰ ਇੱਦਾਂ ਕਰ ਦਿਓ, ਉਹਨੂੰ ਉੱਦਾਂ ਕਰ ਦਿਓ, ਤੇ ਫਿਰ ਇਹ ਤਰੀਕਾ ਹੁਣ ਬਹੁਤ ਦੇਰ ਤੱਕ ਨਹੀਂ ਚੱਲੇਗਾ। ਅੱਜ ਪਠਾਨ ਮਾਜਰਾ ਖੜਾ ਹੋਇਆ, ਹੋਰ ਪੱਚੀ ਤੀਹ ਐਮ ਐਲ ਏ ਇੱਦਾਂ ਦੇ ਸਾਡੇ ਸਾਡੀ ਲਿਸਟ ਦੇ ਵਿੱਚ ਵੀ ਹੈਗੇ ਨੇ ਜਿਹੜੇ PUNJAB ਦੇ ਵਿੱਚ ਸਰਕਾਰ ਦੇ ਖਿਲਾਫ ਜਾਂ ਸਰਕਾਰ ਤੋਂ ਖੁਸ਼ ਨਹੀਂ ਹੈ, ਉਹਨਾਂ ਦੀ ਕੋਈ ਨਹੀਂ ਸੁਣਦਾ ਸੰਦਾ, ਔਰ ਉਹ ਐਮ ਐਲ ਏ ਤੇ ਹੁਣ ਇਸ ਚੁੰਗਲ ਤੋਂ ਨਿਕਲਣਾ ਚਾਹ ਰਹੇ ਨੇ। ਪਠਾਨ ਮਾਜਰਾ ਉਹਨਾਂ ਨੂੰ ਰਸਤਾ ਮਿਲ ਗਿਆ ਤੇ ਅਗਲੇ ਨਿਕਲ ਗਏ, ਤੇ ਇੱਦਾਂ ਦੇ ਹੁਣ ਬਾਕੀ ਐਮ ਐਲ ਏ ਵੀ ਕੋਈ ਰਸਤਾ ਆਪਣੀ ਹੀ ਸਰਕਾਰ ਨੂੰ ਕ੍ਰਿਟੀਸਾਈਜ਼ ਕਰਕੇ ਸਰਕਾਰ ਨੂੰ ਬਹੁਤ ਜ਼ਬਰਦਸਤ ਨੁਕਸਾਨ ਹੋਣਾ ਹੈ।
ਹੂੰ
ਜੇ ਕੇਜਰੀਵਾਲ ਉਹਨਾਂ ਦੇ ਆਪਣੇ ਤਰੀਕੇ ਨਾਲ ਇਹ ਚੀਜ਼ਾਂ ਨੂੰ ਡੀਲ ਕਰਨ ਨਾ ਚਾਹਣਗੇ ਤੇ ਫਿਰ ਇਹ ਮਾਮਲਾ ਹੋਰ ਜ਼ਿਆਦਾ ਵਿਗੜ ਜਾਏਗਾ। ਹੁਣ ਮੁੱਖ ਮੰਤਰੀ BHAGWANT MANN ਉਹਨਾਂ ਨੂੰ ਪੂਰੀ ਛੁੱਟ, ਉਹਨਾਂ ਨੂੰ ਬੰਨਿਆ ਹੋਇਆ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਖੋਲ ਦੇਣ, ਜਿਹਦਾ ਜ਼ਿਕਰ ਪਠਾਨ ਕੋ ਪਠਾਨ ਮਾਜਰਾ ਵੀ ਕਰ ਰਹੇ ਸੀਗੇ। ਹੁਣ ਦੇਖੋ ਬੜਾ ਮੁਸ਼ਕਿਲ ਹੈਗਾ ਆਪਣਾ ਅਮਨ ਜੀ, ਸਰਕਾਰ ਦਾ ਜਦ ਅਕਸ ਖਰਾਬ ਹੁੰਦਾ ਤੇ ਫਿਰ ਡਿੱਗਦਾ ਹੀ ਜਾਂਦਾ, ਡਿੱਗਦਾ ਹੀ ਜਾਂਦਾ, ਬੜਾ ਮੁਸ਼ਕਿਲ ਹੁੰਦਾ ਡਿੱਗਦੀ ਚੀਜ਼ ਨੂੰ ਰੋਕਣਾ।
ਹੂੰ
ਤੇ ਹੁਣ ਡਿਗਲੀ ਡਿੱਗਦੀ ਚੀਜ਼ ਨੂੰ ਰੋਕਣ ਦੀ ਬਜਾਏ ਤੁਸੀਂ ਉਹਨੂੰ ਹੋਰ ਡਿਗਾਉਣ ਦੀ ਕੋਸ਼ਿਸ਼ ਕਰੋ। ਇੱਦਾਂ ਦੀ ਹਰਕਤਾਂ ਦੇ ਵਿੱਚ ਅਗਰ ਸਰਕਾਰ ਨਜ਼ਰ ਆਏਗੀ ਤੇ ਫਿਰ ਤੁਸੀਂ ਆਪ ਸਮਝਦਾਰ ਹੋ ਕਿ ਅੱਗੇ ਚੱਲ ਕੇ ਸਿਚੁਏਸ਼ਨ ਕਿੱਦਾਂ ਦੀ ਹੋ ਸਕਦੀ।
ਆਪਾਂ ਦੇਖ ਵੀ ਰਹੇ ਹਾਂ ਕਿ ਘੁੱਟੇ ਘੁੱਟੇ ਜੇ ਮਹਿਸੂਸ ਕਰਦੇ ਨੇ PUNJAB ਦੇ ਮੁੱਖ ਮੰਤਰੀ, ਔਰ ਨੋ ਡਾਊਟ ਕਿ ਜਿਸ ਤਰ੍ਹਾਂ ਦੀਆਂ ਇਹ ਚੱਲ ਰਹੀਆਂ ਹੈਗੀਆਂ, ਸਵਾ ਕੁ ਸਾਲ ਰਹਿ ਗਿਆ ਭਾਸਕਰ ਸਾਹਿਬ ਤੇ ਡੈਂਟ ਤਾਂ ਵੱਡਾ ਪੈ ਰਿਹਾ ਹੈਗਾ ਹੈ। ਔਰ ਜਿਸ ਤਰ੍ਹਾਂ ਪਠਾਨ ਮਾਜਰਾ ਸਾਹਮਣੇ ਆਏ ਨੇ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਬਗਾਵਤੀ ਸੁਰਾਂ ਜਿਹੜੀਆਂ ਨੇ ਉੱਠ ਪੈਣ ਤੇ ਆਉਣ ਵਾਲੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਡਾਵਾਂਡੋਲ ਹੈ। ਔਰ ਕਾਂਗਰਸ, ਕਿਉਂਕਿ ਦੂਜੀ ਧਿਰ ਤਾਂ ਆਪਾਂ ਮੰਨਿਆ ਜਾਵੇ ਤੇ ਕਾਂਗਰਸ ਹੀ ਹੈਗੀ ਹੈ, ਜੇਕਰ ਕਾਂਗਰਸ ਨੂੰ ਜਿੱਦਾਂ ਰਾਹੁਲ ਗਾਂਧੀ ਨੇ ਮੀਟਿੰਗ ਕੀਤੀ ਪਿਛਲੇ ਦਿਨਾਂ ਦੇ ਵਿੱਚ ਇਕਜੁੱਟ ਰੱਖ ਪਾਏ ਤਾਂ ਹੋ ਸਕਦਾ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਹੀ ਆ ਜਾਵੇ ਫਿਰ।
ਦੇਖੋ, ਕਾਂਗਰਸ ਬਾਈ ਡਿਫਾਲਟ ਆਂਦੀ ਹੈ, ਕਾਰਨ ਕਿ ਕਾਂਗਰਸ ਤੇ ਅਕਾਲੀ ਭਾਜਪਾ ਨੂੰ ਰਿਜੈਕਟ ਕਰਕੇ ਇਹ ਸਰਕਾਰ ਜਾਂ ਇਹ ਪਾਰਟੀ ਨੂੰ ਲੋਕਾਂ ਨੇ ਬਾਨਵੇਂ ਐਮਐਲਏ ਦਿੱਤੇ ਸੀਗੇ, ਤੇ ਇਹ ਅਗਰ ਸਿਰੇ ਤੋਂ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਨੇ ਤੇ ਅਲਟੀਮੇਟਲੀ ਕੋਈ ਹੋਰ ਅਲਟਰਨੇਟਿਵ ਜਿਹਦੀ ਆਸ, ਜਿਹਦੀ ਭਾਲ ਲੋਕੀ ਬਹੁਤ ਸਾਲਾਂ ਤੋਂ ਕਰ ਰਹੇ ਸੀਗੇ, ਇਹ ਪਾਰਟੀ ਨੇ ਜਨਮ ਲਿੱਤਾ ਤੇ ਇਸ ਪਾਰਟੀ ਨੂੰ ਮਤਲਬ ਇੱਕ ਜਿੱਦਾਂ ਕਹਿੰਦੇ ਨੇ ਟੀਨਾ ਫੈਕਟਰ ਅੰਗਰੇਜ਼ੀ ਦੇ ਵਿੱਚ, there was no alternative ਜਾਂ there is no alternative, ਉਹਦੇ ਚੱਕਰ ਵਿੱਚ ਬਾਕੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਪਾਸ ਕੀਤਾ।
ਹੂੰ
ਇਹਨੂੰ ਰਿਜੈਕਟ ਕਰਕੇ ਹੁਣ ਉਹ ਜਿਹੜੀ ਰਿਜੈਕਟ ਕੀਤੀ ਹੋਈ ਪਾਰਟੀਆਂ ਤੋਂ ਕਿਸੇ ਨੂੰ ਪਾਸ ਕਰਨਗੇ, ਇਦਾਂ ਦੇ ਹਾਲਾਤ ਬਣਦੇ ਨੇ ਜਦ ਤੱਕ ਕੋਈ ਹੋਰ ਕੰਬੀਨੇਸ਼ਨ। ਹੁਣ ਲੋਕੀ ਛੇਤੀ ਕਿਤੇ ਨਵੇਂ ਕੰਬੀਨੇਸ਼ਨ ਦੇ ਉੱਤੇ ਯਕੀਨ ਵੀ ਨਹੀਂ ਕਰਨਗੇ। ਜੇ ਇਹਨਾਂ ਦੇ ਉੱਤੇ ਯਕੀਨ ਕੀਤਾ ਸੀਗਾ ਤੇ ਹੁਣ ਕਿਹਦੇ ਤੇ ਯਕੀਨ ਕਰੀਏ? ਇਹਨਾਂ ਨੂੰ ਇੰਨੀ ਵੱਡੀ ਜੀਤ ਦੇਣ ਤੋਂ ਬਾਅਦ ਵੀ ਅਗਰ ਇਹ ਫੇਲ ਹੋ ਜਾਂਦੇ ਨੇ ਜਾਂ ਫੇਲ ਹੁੰਦੇ ਹੋਏ ਨਜ਼ਰ ਆ ਰਹੇ ਨੇ, ਹੁਣ ਪਤਾ ਨਹੀਂ ਅਗਲੇ ਇੱਕ ਡੇਢ ਸਾਲ ਦੇ ਵਿੱਚ ਕਿਹੜਾ ਉਹ ਇੱਕ ਚਮਤਕਾਰ ਜਿਹਾ ਕਰ ਦੇਣ ਕਿ ਜਿਹਦੇ ਕਰਕੇ ਇਹਨਾਂ ਦੀ ਇਮੇਜ ਇੱਕਦਮ ਉੱਤੇ ਹੋ ਜਾਏ। ਪਰ ਫਿਲਹਾਲ ਦੀਵਾਰ ਤੇ ਲਿਖੀ ਹੋਈ ਚੀਜ਼ ਚੀਜ਼ ਵੀ ਇਹ ਨਾ ਪੜ੍ਹ ਪਾਉਣ। ਦੀਵਾਰ ਤੇ ਸਾਫ਼ ਲਿਖਿਆ ਹੋਇਆ ਕਿ ਇਹਨਾਂ ਦੀ ਸਾਖ, ਇਹਨਾਂ ਦਾ ਗ੍ਰਾਫ ਬੜੀ ਤੇਜ਼ੀ ਨਾਲ ਨੀਚੇ ਆ ਰਿਹਾ ਹੈ ਔਰ ਜੇ ਉਹਨੂੰ ਨਹੀਂ ਰੋਕਿਆ ਗਿਆ ਤੇ ਫਿਰ ਬਹੁਤ ਦੇਰ ਹੋ ਚੁੱਕੇਗੀ। ਉਸ ਤੋਂ ਬਾਅਦ ਤੁਸੀਂ ਭਾਵੇਂ ਮਹਿਲਾਵਾਂ ਨੂੰ ਗਿਆਰਾਂ ਸੌ ਦੋ ਤੇ ਇੱਕੀ ਸੌ ਦੋ, ਉਹ ਵੀ ਚੀਜ਼ਾਂ ਮਾਇਨੇ ਨਹੀਂ ਰੱਖਣਗੀਆਂ।
ਜੀ ਬਿਲਕੁਲ ਜੀ। ਔਰ ਆ ਜਿਹੜੇ ਜਿਹੜੇ ਹੜ੍ਹ ਪੀੜਤ ਨੇ, ਇਹਨਾਂ ਦਾ ਇਹਨਾਂ ਦੀ ਭਰਪਾਈ ਕਰਨ ਸਾਲ ਸੂਲ ਚ ਤਾਂ ਇੰਨੀ ਬੜੀ ਫਤਿਹ ਹੈਗੀ ਹੈ, ਹੋਰ ਤਾਂ ਚਲੋ ਕੀ ਹੁਣ ਹੋਣਾ ਹੈਗਾ PUNJAB ਦਾ। ਆ ਬਾਸਕਰ ਸਾਹਿਬ, ਆਪਾਂ ਥੋੜਾ ਜਿਹਾ ਮੋੜਾ ਕੱਟਣਾ ਹੈਗਾ ਦੇਸ਼ ਦੀ ਰਾਜਨੀਤੀ ਵੱਲ, ਜਾਂ ਫਿਰ ਟਰੰਪ ਸਾਹਿਬ ਨੇ ਜਿਸ ਤਰੀਕੇ ਨਾਲ ਟੈਰਿਫ ਲਗਾਇਆ ਹੈਗਾ, ਨੋ ਡਾਊਟ ਕਿ ਅਮਰੀਕਾ ਦੇ ਵਿੱਚ ਗਰੋਸਰੀ ਤਾਂ ਹੋ ਗਈ ਮਹਿੰਗੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਉਂਦੀਆਂ ਹੈਗੀਆਂ ਭਾਰਤ ਤੋਂ, ਤੇ ਇੱਥੇ ਮਹਿੰਗਾਈ ਦੀ ਦਰ ਜਿਹੜੀ ਹੈ, ਖਾਸ ਕਰਕੇ ਜਿਹੜਾ ਅਸਰ ਹੈ ਭਾਰਤ ਦੇ ਉੱਪਰ ਪੈ ਗਿਆ। ਤੇ ਦੂਜੇ ਪਾਸੇ ਨਰਿੰਦਰ ਮੋਦੀ ਸਾਹਿਬ ਦਾ ਜਾਂ ਭਾਰਤ ਦਾ ਆਪਾਂ ਕਹਿ ਲਈਏ ਕੋਈ ਰਵੱਈਆ ਨਹੀਂ ਆਇਆ, ਕੋਈ ਬਿਆਨ ਨਹੀਂ ਦਿੱਤਾ। ਕੂਟਨੀਤਿਕ ਪੱਖ ਤੋਂ ਉਹ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਦੌਰੇ ਕਰ ਰਹੇ ਨੇ, ਪਹਿਲਾਂ ਰੂਸ ਗਏ, ਫਿਰ ਚੀਨ ਗਏ ਹੈਗੇ ਨੇ। ਲੱਗਦਾ ਕਿ ਇਹਦੇ ਨਾਲ ਹੋਰ ਚਿੜ ਸਕਦੇ ਨੇ ਟਰੰਪ ਸਾਹਿਬ?
ਦੇਖੋ, ਹੁਣ ਟਰੰਪ ਦੇ ਟਰੰਪ ਉਹਨਾਂ ਦੇ ਚਿੜਨ ਦੀ ਜਾਂ ਨਾ ਚਿੜਨ ਦੀ ਹੁਣ ਗੱਲ ਰਹਿ ਗਈ ਨਹੀਂ। ਭਾਰਤ ਐਦਾਂ ਦੀ ਸਥਿਤੀ ਦੇ ਵਿੱਚ ਆ ਗਿਆ ਕਿ ਟਰੰਪ ਉਹਨਾਂ ਦੇ ਨਾਲ ਉਹਨਾਂ ਨੂੰ ਪੰਗੇ ਲੈਣੇ ਹੀ ਪੈਣੇ ਆ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਪੰਗੇ। ਕਾਰਨ ਕਿ ਹੁਣ ਅਸੀਂ ਸਾਡੇ ਸਰਵਾਈਵਲ ਦੀ ਗੱਲ ਆ ਗਈ। ਟਰੰਪ ਉਹਨਾਂ ਨੇ ਜੋ ਕਰਨਾ ਸੀ ਕਰਤਾ, ਇਸ ਤੋਂ ਉੱਤੇ ਸੌ ਪਰਸੈਂਟ ਲਾ ਦੇਣਗੇ, ਦੋ ਸੌ ਲਾ ਦੇਣਗੇ, ਪੰਜ ਸੌ ਪਰਸੈਂਟ ਟੈਰਿਫ ਲਾ ਦੇਣਗੇ, ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਇਹ ਪੰਜਾਹ ਪਰਸੈਂਟ ਟੈਰਿਫ ਨੂੰ ਆਪਾਂ, ਕਿਉਂਕਿ ਹੁਣ ਸਾਡਾ ਬਿਜ਼ਨਸ ਜੇ ਪੰਜਾਹ ਪਰਸੈਂਟ ਟੈਰਿਫ ਤੋਂ ਬਾਅਦ ਅਮਰੀਕਾ ਦੇ ਨਾਲ ਕੁਝ ਨਹੀਂ ਬਚਿਆ, ਹੁਣ ਲੋੜ ਦੇ ਹਿਸਾਬ ਨਾਲ ਉੱਥੋਂ ਕੋਈ ਚੀਜ਼ਾਂ ਆ ਸਕਦੀਆਂ ਤੇ ਜਾ ਸਕਦੀਆਂ, ਇੰਨਾ ਕੁ ਬਿਜ਼ਨਸ ਰਹਿ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਗਏ ਹੋਏ ਨੇ ਚਾਈਨਾ, ਉਸ ਤੋਂ ਪਹਿਲੇ ਜਾਪਾਨ। ਜਾਪਾਨ ਦੇ ਵਿੱਚ ਵੀ ਇਨਵੈਸਟਮੈਂਟ ਦਾ ਵਾਅਦਾ ਕਰਕੇ ਆਏ ਨੇ ਔਰ ਆਉਣ ਵਾਲੇ ਟਾਈਮ ਵਿੱਚ ਦਸਾਂ ਸਾਲਾਂ ਦੇ ਵਿੱਚ ਜਾਪਾਨ ਮੇਰੇ ਖਿਆਲ ਨਾਲ ਕਾਫੀ ਸਾਰੀ ਜਿਹੜੀ ਅਰਬਾਂ ਰੁਪਏ ਦੀ ਇੱਕ ਇਨਵੈਸਟਮੈਂਟ ਉਹ ਇੰਡੀਆ ਦੇ ਵਿੱਚ ਕਰਨ ਵਾਲਾ ਹੈ। ਅੱਜ ਚਾਈਨਾ ਦੇ ਵਿੱਚ ਪੁਤਿਨ ਔਰ ਜਿਹੜੇ ਚਾਈਨਾ ਦੇ ਪ੍ਰੈਜ਼ੀਡੈਂਟ ਤੇ ਭਾਰਤ ਦੇ ਪ੍ਰਧਾਨ ਮੰਤਰੀ ਤਿੰਨੋਂ ਏਦਾਂ ਗੱਲਾਂ ਕਰ ਰਹੇ ਸੀ ਵੀ ਜਿੱਦਾਂ ਤਿਗੜੀ ਬਣ ਗਈ। ਔਰ ਹੁਣ ਚਾਈਨਾ ਦੇ ਨਾਲ ਜਿਹੜੇ ਸਾਡੇ ਪੈਂਡਿੰਗ ਇਸ਼ੂਜ਼ ਨੇ, ਉਹਦੇ ਵਿੱਚ ਇੱਕ ਨਵੀਂ ਪਾਲਿਸੀ ਦਾ ਨਾਂ ਚੱਲ ਰਿਹਾ ਹੈ ਕਿ ਵੀ ਅਰਲੀ ਹਾਰਵੈਸਟਿੰਗ ਦੇ ਤੌਰ ਤੇ ਅਸੀਂ ਉਹਨਾਂ ਮਸਲਿਆਂ ਦਾ ਹੱਲ ਕਰਾਂਗੇ ਜਿਹੜੇ ਚਾਈਨਾ ਦੇ ਨਾਲ ਸਾਡੇ ਫਸੇ ਹੋਏ ਨੇ। ਅਰਲੀ ਹਾਰਵੈਸਟਿੰਗ ਦਾ ਮਤਲਬ ਹੁੰਦਾ ਵੀ ਜਿੰਨੀ ਕੁ ਸੁਲ੍ਹਾ ਸਫਾਈ ਹੋ ਗਈ ਉਹ ਉਹਨੂੰ ਇੰਪਲੀਮੈਂਟ ਕਰੀਏ ਤੇ ਫਿਰ ਅਗਲੀ ਗੱਲ ਕਰੀਏ, ਯਾਨੀ ਫੈਸਲਾ ਦਰ ਫੈਸਲਾ, ਸਮਝੌਤਾ ਦਰ ਸਮਝੌਤਾ ਆਪਾਂ ਅੱਗੇ ਵਧਾਂਗੇ। ਜੇ ਇਦਾਂ ਦੇ ਹਾਲਾਤ ਦੇ ਵਿੱਚ ਚਾਈਨਾ, ਰਸ਼ੀਆ ਤੇ ਇੰਡੀਆ ਇੱਕ ਦੂਜੇ ਦੇ ਨਾਲ ਬਾਈਲੈਟਰਲ ਟ੍ਰੇਡ ਵਧਾ ਦਿੰਦੇ ਨੇ ਤੇ ਸਿਚੁਏਸ਼ਨ ਅੱਗੇ ਚੱਲ ਕੇ PUNJAB ਵਾਸਤੇ, PUNJAB ਕਹਿ ਰਿਹਾ, ਇੰਡੀਆ ਵਾਸਤੇ ਚੰਗੀ ਹੋ ਸਕਦੀ ਹੈ। ਔਰ ਜਿੱਥੇ ਤੱਕ ਟਰੰਪ ਉਹਨਾਂ ਦੀ ਗੱਲ ਹੈਗੀ, ਅੱਜ ਨਿਊਯਾਰਕ ਟਾਈਮਸ ਦੇ ਵਿੱਚ ਇੱਕ ਖਬਰ ਛਪੀ ਹੈ, ਉਹਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਬਈ ਸਤਰਾਂ ਜੂਨ ਨੂੰ ਜਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਜੀ ਸੈਵਨ ਦੇ ਦੌਰੇ ਦੇ ਉੱਤੇ ਕੈਨੇਡਾ ਗਏ ਸੀ ਤੇ ਟਰੰਪ ਉਹਨਾਂ ਦਾ ਉਹਨਾਂ ਨੂੰ ਫੋਨ ਗਿਆ ਸੀ ਵੀ ਚਲੋ ਜਾਂਦੇ ਜਾਂਦੇ ਇੱਥੋਂ ਚਾਹ ਪੀ ਜਾਣਾ। ਔਰ ਉਸ ਵਕਤ ਪ੍ਰਧਾਨ ਮੰਤਰੀ ਨਰਿੰਦਰ MODI ਉਹਨਾਂ ਦਾ ਗੁੱਸਾ ਇਸ ਉਸ ਵਕਤ ਚੜ੍ਹ ਗਿਆ ਸੀ। ਹੁਣ ਇਹ ਗੱਲਾਂ ਖਬਰਾਂ 'ਚ ਲਿਖੀ ਹੋਈ ਹੈ, ਮੈਨੂੰ ਨਹੀਂ ਪਤਾ ਕਿ ਨਿਊਯਾਰਕ ਟਾਈਮਸ ਦੇ ਵਿੱਚ ਇਹ ਗੱਲ ਕਿਹਨੇ ਦੱਸੀ ਉਹਨਾਂ ਨੂੰ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਗੁੱਸਾ ਚੜ੍ਹ ਗਿਆ ਸੀਗਾ। ਉਹ ਜਿੱਦਾਂ ਪੰਜਾਬੀ 'ਚ ਕਹਿੰਦੇ ਆ ਨਾ, ਬਸ ਉਹ ਸੁਣਾਉਣ ਹੀ ਵਾਲੇ ਸੀਗੇ ਟਰੰਪ ਉਹਨਾਂ ਨੂੰ, ਬਸ ਆਪਣੇ ਸਬਰ ਨੂੰ ਕੰਟਰੋਲ ਕੀਤਾ ਉਹਨਾਂ ਨੇ ਕਿ ਬਸ ਹੁਣੇ ਨਾ ਕਹੀਏ ਕੁਝ। ਉਹਦੇ ਵਿੱਚ ਇਹ ਵੀ ਨਿਊਯਾਰਕ ਟਾਈਮਸ ਦੀ ਖਬਰ ਦੇ ਵਿੱਚ ਲਿਖਿਆ ਹੋਇਆ ਕਿ ਉਸ ਵਕਤ ਟਰੰਪ ਉਹਨਾਂ ਨੇ ਫੇਰ ਇੱਕ ਵਾਰ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਜਿਹੜਾ ਹੋਇਆ ਸੀ ਉਹਦੀ ਆਪਣੀ ਜ਼ਿੰਮੇਵਾਰੀ ਲਿੱਤੀ ਕਿ ਮੈਂ ਕਰਾਇਆ, ਤੇ ਟਰੰਪ ਉਹਨਾਂ ਦੀ ਇਸ ਗੱਲ ਦੇ ਉੱਤੇ MODI ਸਾਹਿਬ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ। ਔਰ ਟਰੰਪ ਉਹਨਾਂ ਚਾਹੁੰਦੇ ਸੀਗੇ ਕਿ ਭਾਰਤ ਉਹਨਾਂ ਦੇ ਵਾਸਤੇ ਨੋਬਲ ਪੀਸ ਪ੍ਰਾਈਜ਼ ਵਾਸਤੇ ਰਿਕਮੈਂਡ ਕਰੇ। ਭਾਰਤ ਨੇ ਤੇ ਉਸ ਸਮਝੌਤੇ ਜਾਂ ਯੂ ਐਸ ਦੇ ਰੋਲ ਨੂੰ ਮੰਨਿਆ ਤੱਕ ਨਹੀਂ, ਪਰ ਉਹਨਾਂ ਦਿਨਾਂ ਦੇ ਵਿੱਚ ਹੀ ਪਾਕਿਸਤਾਨ ਦਾ ਇਸ ਨੋਬਲ ਪੀਸ ਪ੍ਰਾਈਜ਼ ਵਾਸਤੇ ਟਰੰਪ ਉਹਨਾਂ ਦਾ ਨਾਂ ਰਿਕਮੈਂਡ ਕਰਨਾ, ਉਹ ਇਸ ਗੱਲ ਨੂੰ ਕਿਸੇ ਨਾ ਕਿਸੇ ਜਗ੍ਹਾ ਡਾਟ ਦੇ ਨਾਲ ਡਾਟ ਜ਼ਰੂਰ ਜੁੜਦੇ ਨੇ। ਔਰ ਜਦ ਉਹ ਬੁਲਾਇਆ ਜਾ ਰਿਹਾ ਸੀਗਾ MODI ਸਾਹਿਬ ਨੂੰ ਟਰੰਪ ਉਹਨਾਂ ਤੋਂ ਕਿ ਵੀ ਤੁਸੀਂ ਵਾਈਟ ਹਾਊਸ ਦੇ ਵਿੱਚ ਆਓ, ਉਸੇ ਦਿਨ ਅਸੀਮ ਮੁਨੀਰ ਉਹਨਾਂ ਨੂੰ ਉਹਨਾਂ ਨੇ ਲੰਚ ਕਰਾਇਆ ਸੀ। ਔਰ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਨੇ ਯੂ ਐਸ ਜਾਣਾ ਜਾਂ ਟਰੰਪ ਉਹਨਾਂ ਨੂੰ ਮਿਲਣਾ, ਇਸ ਕਰਕੇ ਵੀ ਅਵਾਇਡ ਕੀਤਾ ਸੀ ਕਿ ਕਿਤੇ ਜਿੱਦਾਂ ਉਹ ਵਾਈਟ ਹਾਊਸ ਦੇ ਵਿੱਚ ਨਾ ਇੱਕ ਪਾਸੇ ਮੁਨੀਰ ਸਾਹਿਬ ਖੜੇ ਹੋਣ ਤੇ ਇੱਕ ਪਾਸੇ ਪ੍ਰਧਾਨ ਮੰਤਰੀ ਸਾਡੇ ਖੜੇ ਹੋਣ, ਦੋਨਾਂ ਦੇ ਹੱਥ ਮਿਲਾ ਦੇਣ, ਜੱਫੀ ਮਿਲਾ ਦੇਣ, ਉਹਦਾ ਇੰਡੀਕੇਸ਼ਨ ਜਾਂ ਭਾਰਤ ਦੀ ਪੋਲਿਟਿਕਸ ਦੇ ਵਿੱਚ ਕਿਸ ਕੀ ਅਸਰ ਹੋਣਾ ਸੀਗਾ, ਸ਼ਾਇਦ ਟਰੰਪ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ। ਇਹ ਵੀ ਦੱਸਿਆ ਜਾ ਰਿਹਾ ਹੈ, ਇਹ ਵੀ ਇੱਕ ਡਰ ਸੀਗਾ ਜਿਹਦੇ ਕਰਕੇ MODI ਉਹਨਾਂ ਉੱਥੇ ਨਹੀਂ ਗਏ, ਪਰ ਹਾਲਾਤ ਜਾ ਕੇ ਕਾਫੀ ਖਰਾਬ ਹੋ ਸਕਦੇ ਨੇ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।